ਸਾਡੇ ਆਮ ਸਮਾਜ ਦੇ ਵਿੱਚ ਕਿਹਾ ਜਾਂਦਾ, ਜੀਵ ਹੱਤਿਆ ਕਰਤੀ, ਕਿਸੇ ਜੀਵ ਦਾ ਮਰ ਜਾਣਾ ਪਾਪ। ਕਿਸੇ ਜੀਵ ਦਾ ਮਰ ਜਾਣਾ ਪਾਪ ਨਹੀਂ ਹੁੰਦਾ। ਮੰਨ ਲਓ ਕਿਸੇ ਜੀਵ ਨੂੰ ਮਾਰ ਦਿੱਤਾ, ਇਨਸਾਨ ਕਹਿੰਦੇ, "ਦੇਖੋ ਜੀ, ਇਹ ਪਾਪੀ ਹੈ।" ਪਾਪ ਦਾ ਸੰਬੰਧ ਮਨ ਦੇ ਨਾਲ ਹੈ, ਜੀਵ ਦਾ ਮਾਰਨਾ ਪਾਪ ਨਹੀਂ ਹੈ। ਜੇ ਇਦਾਂ ਕਵਾਂਗੇ ਤਾਂ ਗੁਰਬਾਣੀ ਕਹਿੰਦੀ ਹੈ, "ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਇ।" ਸਾਰੇ ਹੀ ਦਾਣੇ ਅੰਨ ਦੇ ਉਹਨਾਂ ਦੇ ਵਿੱਚ। ਜੀ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ, ਸਭ ਤੋਂ ਪਹਿਲਾਂ ਜੀਵ ਹੀ ਪਾਣੀ ਹੈ। ਤੋ ਸਾਰੀ ਸ੍ਰਿਸ਼ਟੀ ਹਰਿਆਵਲੀ ਹੈ। ਤੂੰ ਜੀਵ ਮਾਰਨ ਤੋਂ ਬਗੈਰ ਤੂੰ ਤਾਂ ਰਹਿ ਨਹੀਂ ਸਕਦਾ। ਤੇਰਾ ਸੰਸਾਰ ਜੀਵਨ ਗ੍ਰਸਤ ਚੱਲਣਾ ਹੀ ਜੀਵ ਮਾਰਨ ਤੋਂ ਹੈ। ਪਹਿਲਾ ਪਾਣੀ ਜੀਉ ਹੈ, ਪਾਣੀ ਇੱਕ ਜੀਵ ਹੈ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਇ। ਉਹਨੂੰ ਤੂੰ ਲਿਜਾਨਾ, ਚੱਕੀ ਉੱਤੇ ਪੀਸ ਕਰਕੇ ਉਹਨੂੰ ਦੋ ਫਾੜ ਨਹੀਂ, ਉਹਦਾ ਇਹ ਬਿਲਕੁਲ ਆਟਾ ਬਣਾ ਕਰਕੇ ਰੋਟੀਆਂ ਖਾਣਾ, ਤੇ ਜੀਵ ਮਾਰ ਕਰਕੇ ਖਾਣਾ ਨਾ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਜੀਵ ਦਾ ਮਰ ਜਾਣਾ ਇਹ ਪਾਪ। ਜੇ ਤਾਂ ਇਦਾਂ ਮੰਨਿਆ ਜਾਵੇਗਾ ਤੇ ਫਿਰ ਦੁਨੀਆ ਦਾ ਸਭ ਤੋਂ ਵੱਡਾ ਪਾਪੀ ਕੌਣ ਹੈ ਜੀ? ਜੇ ਜੀਵ ਨੂੰ ਮਾਰਨਾ, ਮੰਨ ਲਓ ਜਾਣ ਬੁੱਝ ਕੇ ਵੀ ਮਾਰਨਾ, ਜੀਵ ਨੂੰ ਜਾਣ ਬੁੱਝ ਕੇ ਵੀ ਮਾਰਨਾ ਕੀ ਪਾਪ ਹੈ? ਨਹੀਂ। ਇਹਦੇ ਤਾਂ ਕਿਸਾਨ ਜਿਹੜਾ ਉਹ ਪਾਪੀ ਹੋ ਜਾਵੇਗਾ। ਕਿਸਾਨ ਜਾਣ ਬੁੱਝ ਕੇ ਜੀਵਾਂ ਨੂੰ ਮਾਰਦਾ, ਜਿਵੇਂ ਹੱਲ ਚਲਾਉਂਦਾ, ਉਹਦੇ ਵਿੱਚ ਕਿੰਨੇ ਜੀਵ ਮਾਰਦਾ। ਜਦੋਂ ਬੀ ਪਾਉਂਦਾ ਤਾਂ ਬੀ ਫੁੱਟਦਾ ਹੈ, ਉਹਨੂੰ ਬਿਮਾਰੀ ਪੈਣ ਲੱਗਦੀ ਹੈ, ਉਹਨੂੰ ਕੀੜਾ ਲੱਗ ਜਾਂਦਾ। ਕਿਸੇ ਸਬਜ਼ੀ ਨੂੰ, ਕਿਸੇ ਫਸਲ ਨੂੰ ਕੀੜਾ ਲੱਗ ਜਾਂਦਾ ਤੇ ਕੀ ਕਰਦਾ? ਪਤਾ ਹੈ ਨਾ ਉਹਨੂੰ ਕੀੜਾ ਲੱਗਾ ਹੈ, ਤੇ ਕੀੜੇ ਮਾਰ ਸਪਰੇਅ ਕਰਦਾ। ਜਦੋਂ ਕਣਕ ਨੂੰ ਚੂਹਾ ਲੱਗ ਜਾਂਦਾ ਤੇ ਚੂਹੇ ਮਾਰ ਦਵਾਈ ਪਾਉਂਦਾ। ਘਰਾਂ ਦੇ ਵਿੱਚ ਲੱਗੇ ਆਲ ਆਊਟ, ਜਾਣ ਬੁੱਝ ਕੇ ਨਹੀਂ ਮਾਰਿਆ ਜਾਂਦਾ। ਘਰਾਂ ਦੇ ਵਿੱਚ ਲੱਗੇ ਹੋਏ ਕਿਲਰ ਸੈੱਟ ਜਿਹੜੇ ਮੱਖੀਆਂ ਨੂੰ ਮਾਰਦੇ ਨੇ। ਇਨਸਾਨ ਜੀਵਾਂ ਨੂੰ ਤਾਂ ਜਾਣ ਬੁੱਝ ਕੇ ਮਾਰਦਾ ਤਾਂ ਹੈਗਾ ਨਾ। ਇਨਸਾਨ ਦਾ ਜੀਵਨ ਕਿੱਦਾਂ ਸੰਭਵ ਹੈ ਜੀ? ਜੀਵਨ ਤਾਂ ਏਦਾਂ ਸੰਭਵ ਹੀ ਨਹੀਂ ਹੈ। ਇਨਸਾਨ ਤਾਂ ਖਾਣ ਜੋਗੇ ਦਾਣੇ ਵੀ ਨਹੀਂ ਲਿਆ ਸਕਦਾ ਜੇ ਜੀਵ ਨੂੰ ਨਾ ਮਾਰੇ ਤਾਂ। ਤੁਸੀਂ ਦੇਖੋ, ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਨੂੰ ਟਿੱਡਾ ਪੈਂਦਾ, ਤਾਂ ਟਿੱਡੇ ਦੀ ਸਪਰੇਅ ਕਰਦੇ ਨੇ। ਹੁਣ ਟਿੱਡਾ ਪਤਾ ਹੈ ਨਾ, ਹੁਣ ਤੁਸੀਂ ਮੰਨ ਲਓ ਜੇ ਆਪਾਂ ਇਦਾਂ ਸੋਚਿਆ ਜਾਵੇ, ਹੁਣ ਇਸ ਸ੍ਰਿਸ਼ਟੀ ਨੂੰ ਜਿਸ ਤਰੀਕੇ ਦੇ ਨਾਲ ਬਣਾਇਆ ਗਿਆ, ਜਿਹਦੀ ਜਿਹੜੀ ਖੁਰਾਕ ਉਹਨੂੰ ਖਾਣੀ ਹੈ। ਹੁਣ ਟਿੱਡੇ ਦੀ ਖੁਰਾਕ ਕੀ ਹੈ? ਝੋਨਾ, ਕੱਚਾ ਝੋਨਾ, ਉਹਨੂੰ ਕੱਚਾ ਝੋਨਾ ਖਾਣਾ, ਉਹਦੇ ਉੱਤੇ ਬਹਿ ਕਰਕੇ ਖਾਣਾ। ਤੇ ਕੁਦਰਤ ਦਾ ਨਿਯਮ ਹੈ, ਉਹਦਾ ਅਸੂਲ ਹੈ। ਅਸੀਂ ਆਪਣੇ ਸਵਾਰਥ ਵਾਸਤੇ ਉਸ ਟਿੱਡੇ ਦੀ ਹੱਤਿਆ ਕਰਕੇ ਆਪਣੇ ਬੱਚਿਆਂ ਦੇ ਮੂੰਹ ਦੇ ਵਿੱਚ ਦਾਣੇ ਪਾਉਂਦੇ ਹਾਂ ਵੀ ਸਾਡੇ ਬੱਚਿਆਂ ਦੇ ਮੂੰਹ ਦੇ ਵਿੱਚ ਜੋ ਸਾਡੇ ਘਰ ਵਿੱਚ 4 ਮਣ ਦਾਣੇ ਆਉਣੇ, ਉਹ ਟਿੱਡਿਆਂ ਨੇ ਖਾ ਜਾਣੇ ਆ। ਤੇ ਉਹਨੂੰ ਮਾਰ ਕਰਕੇ, ਜਾਣ ਬੁੱਝ ਕੇ ਮਾਰ ਕਰਕੇ ਆਪਣੇ ਘਰ ਦਾਣੇ ਲਿਆਉਂਦੇ ਆ।
ਤੇ ਜੇ ਜੀਵ ਦਾ ਮਾਰਨਾ ਪਾਪ ਹੈ, ਤੇ ਫਿਰ ਤਾਂ ਕਿਸਾਨ ਸਭ ਤੋਂ ਵੱਡਾ ਪਾਪੀ ਹੈ, ਸਭ ਤੋਂ ਵੱਡਾ। ਉਹਦਾ ਜਾਣ ਬੁੱਝ ਕੇ ਚੂਹਿਆਂ ਨੂੰ ਮਾਰਦਾ, ਜਾਣ ਬੁੱਝ ਕੇ ਟਿੱਡੇ ਨੂੰ ਮਾਰਦਾ, ਜਾਣ ਬੁੱਝ ਕੇ ਤੇਲੇ ਦੀ ਸਪਰੇਅ ਕਰਦਾ। ਤੇਲੇ ਦੀ ਖੁਰਾਕ ਕੀ ਹੈ? ਤੇਲੇ ਦੀ ਖੁਰਾਕ ਤਾਂ ਕਣਕ ਹੈ ਨਾ। ਕੀ ਕਿਸੇ ਨੂੰ ਅਧਿਕਾਰ ਹੈਗਾ ਚੂਹੇ ਨੂੰ ਮਾਰਨ ਦਾ, ਤੇਲੇ ਨੂੰ ਮਾਰਨ ਦਾ, ਟਿੱਡੇ ਨੂੰ ਮਾਰਨ ਦਾ, ਸੁੰਡੀਆਂ ਨੂੰ ਮਾਰਨ ਦਾ? ਸੁੰਡੀਆਂ ਦੀ ਸਪਰੇਅ ਨਹੀਂ ਕਰਦਾ, ਕਿਉਂ ਕਰਦਾ? ਹੁਣ ਜੇ ਕੁਦਰਤ ਦਾ ਨਿਜ਼ਮ ਹੈ ਜਿਹੜਾ, ਉਸ ਰੱਬ ਜੀ ਦਾ ਨਿਜ਼ਮ ਹੈ ਜਿਹੜਾ, ਉਹਨੇ ਬਣਾਇਆ ਹੀ ਇਸੇ ਤਰੀਕੇ ਦਾ ਨਾਲ ਹੈ ਵੀ ਗੋਭੀ ਦੇ ਵਿੱਚ ਸੁੰਡੀ ਪੈਣੀ ਪੈਣੀ ਹੈ, ਉਹਦੀ ਖੁਰਾਕ ਹੀ ਗੋਭੀ ਦੇ ਵਿੱਚ ਹੈ। ਤੇ ਅਸੀਂ ਆਪਣੇ ਸਵਾਰਥ ਵਾਸਤੇ ਗੋਭੀ ਦੇ ਵਿੱਚ ਕੀੜੇ ਨੂੰ ਮਾਰਦੇ ਨਹੀਂ? ਮਾਰਦੇ ਆ। ਕਿਉਂਕਿ ਗੁਰਬਾਣੀ ਨੇ ਕਿਹਾ, ਜੀਆਂ ਕਾ ਆਹਾਰ ਜੀ ਖਾਣਾ ਏਕ ਕਰੇ। ਇੱਕ ਵੱਡਾ ਜੀਵ ਛੋਟੇ ਜੀਵ ਨੂੰ ਮਾਰਦਾ ਹੀ ਮਾਰਦਾ ਹੈ, ਉਹਦਾ ਅੱਧਾ ਜੀਵਨ ਸੰਭਵ ਹੀ ਨਹੀਂ ਹੈ। ਤੇ ਉਹਦਾ ਜੀਵਨ ਕਿੱਦਾਂ ਸੰਭਵ ਹੋ ਸਕਦਾ? ਕਿਉਂਕਿ ਜੇਤੇ ਦਾਣੇ ਅੰਨ ਕੇ, ਹੁਣ ਭੜੋਲੇ ਦੇ ਵਿੱਚ ਜਿਹੜੇ ਦਾਣੇ ਪਏ ਹੋਏ ਕਣਕ ਦੇ, ਉਹਨੂੰ ਥੋੜਾ ਪਾਣੀ ਦਾ ਛੱਟਾ ਦੇ ਕਰਕੇ ਤੇ ਇੱਕ ਬੋਰੀ ਤੇ ਵੀ ਰੱਖ ਦੋਗੇ ਨਾ, ਤਾਂ ਉਹਨੂੰ ਉਂਗਰ ਜਾਣੇ ਆ। ਭਾਵ ਕਿ ਉਹਨਾਂ ਵਿੱਚ ਜਾਨ ਆ ਤੇ ਫਿਰ ਹੀ ਪੁੰਗਰਦੇ ਆ ਨਾ। ਹੁਣ ਕਣਕ ਜਿਹੜਾ ਝੋਨਾ ਆ, ਉਹਨੂੰ ਬੋਰੀ ਦੇ ਵਿੱਚ ਪਾ ਕਰਕੇ ਜਦੋਂ ਪਨੀਰੀ ਉਗਾਈ ਜਾਂਦੀ ਹੈ ਤਾਂ ਹੁੰਦਾ ਉਹ ਝੋਨਾ, ਉਹਨੂੰ ਬੋਰੀ ਵਿੱਚ ਪਾਇਆ ਜਾਂਦਾ, ਉਹਦੇ ਉਂਗਰਾਂ ਨਿਕਲ ਜਾਂਦੀਆਂ ਨੇ। ਕਿੰਨੀਆਂ ਉਂਗਰਾਂ ਨਿਕਲਦੀਆਂ? ਭਾਵ ਕਿ ਉਹਦੇ ਵਿੱਚ ਜੇਕਰ ਜਾਨ ਆ ਤੇ ਉਂਗਰ ਫੁੱਟੀ ਹੈ। ਤੇ ਆਪਾਂ ਕੀ ਕਰਦੇ ਹਾਂ, ਉਹਨੂੰ ਛੁਡਾਉਣ ਵਾਸਤੇ ਉਹਦੀ ਹੱਤਿਆ ਕਰਦੇ ਆ ਨਾ, ਝੋਨੇ ਦੀ ਹੱਤਿਆ ਕਰਦੇ ਆ ਨਾ। ਇੱਕ ਜਾਨ ਮਾਰ ਜੀਵ ਨੂੰ, ਉਹਨੂੰ ਮਾਰ ਕਰਕੇ ਖਾਣਾ। ਜੀ ਦਾ ਮਰਨਾ ਪਾਪ ਨਹੀਂ ਹੈ, ਜੀ ਦਾ। ਪਾਪ ਕੀ ਹੈ? ਪਾਪ ਹੈ ਤੁਹਾਡੀ ਮਾੜੀ ਸੋਚ। ਭਰੀਐ ਮਤ ਪਾਪਾਂ ਕੈ ਸੰਗ। ਗੱਲ ਜਿਹੜੀ ਹੈ ਪਾਪ ਹੈ, ਉਹਦਾ ਸੰਬੰਧ ਮਨ ਦੇ ਨਾਲ ਹੈ, ਉਹਦੇ ਸੰਬੰਧ ਮਤ ਦੇ ਨਾਲ ਹੈ। ਉਹ ਧੋਪੈ ਨਾਵੈ ਕੈ ਰੰਗ, ਉਹਦਾ ਸੰਬੰਧ ਖੁਰਾਕ ਦੇ ਨਾਲ ਥੋੜੀ ਹੈ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਗ੍ਰਹਿ ਤਜ ਬਨ ਖੰਡ ਜਾਈਐ, ਚੁਣ ਖਾਈਐ ਕੰਦਾ, ਅਜੋ ਵਿਕਾਰ ਨਾ ਛੋਡਈ, ਪਾਪੀ ਮਨ ਮੰਦਾ। ਕਿਉਂਕਿ ਵਿਕਾਰਾਂ ਦਾ ਸੰਬੰਧ ਤਾਂ ਮਨ ਦੇ ਨਾਲ ਸੀ, ਮਤ ਦੇ ਨਾਲ ਸੀ, ਤੇ ਉਹਨੂੰ ਸਾਫ਼ ਨਹੀਂ ਕੀਤਾ, ਖੁਰਾਕ ਬਦਲਣ ਦੀ ਕੋਸ਼ਿਸ਼ ਕੀਤੀ ਗਈ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਬਿਖੈ ਬਿਖੈ ਕੀ ਬਾਸਨਾ ਤਜੀ ਨ ਜਾਈ। ਅਜੇ ਤੱਕ ਵੀ ਵਾਸ਼ਨਾ ਅੰਦਰੋਂ ਨਹੀਂ ਗਈ। ਕਿਉਂ? ਕਿਉਂਕਿ ਵਾਸ਼ਨਾ ਨੂੰ ਮੁਕਾਉਣ ਵਾਸਤੇ ਉਹ ਕਾਰਜ ਬਾਹਰੀ ਤਲ ਤੇ ਕੀਤਾ ਜਾਂਦਾ, ਬਾਹਰੀ ਤਲ ਤੇ ਉਹਨੂੰ ਕਾਰਜ ਨੂੰ ਸੰਪੰਨ ਕੀਤਾ ਜਾਂਦਾ, ਪਰ ਬਿਖੈ ਬਿਖੈ ਕੀ ਵਾਸਨਾ, ਜਿਹੜੀ ਜ਼ਹਿਰ ਰੂਪੀ ਵਾਸ਼ਨਾ ਜੀਵਨ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਹੈ, ਤਜੀ ਨਾ ਜਾਈ, ਉਹ ਤਾਂ ਛੱਡੀ ਨਹੀਂ ਜਾਈ। ਅਨਿਕ ਜਤਨ ਕਰ ਰਾਖੀਐ, ਫਿਰ ਫਿਰ ਲਪਟਾਈ। ਬਥੇਰੇ ਯਤਨ ਕਰਕੇ ਦੇਖ ਲਏ, ਲੋਕਾਂ ਨੇ ਬਹੁਤ ਕੁਝ ਕਿਹਾ ਵੀ ਇਦਾਂ ਕਰ ਲਓ, ਇਦਾਂ ਕਰ ਲਓ, ਜਿਹੜਾ ਅਸਲ ਕਾਰਨ ਸੀ ਉਹ ਨਹੀਂ ਦੱਸਿਆ। ਅਨਿਕ ਯਤਨ ਕਰ ਰਾਖੀਐ, ਫਿਰ ਫਿਰ ਲਪਟਾਈ, ਵਾਸ਼ਨਾ ਫੇਰ ਓਨੀ ਦੂਣੀ ਚੜ੍ਹਦੀ ਉੱਤੇ ਮੈਲ ਵਾਂਗ। ਜਰਾ।